ਇੱਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। waheguru ਜੀ ਕੀ ਫਤਿਹ ਹੈ, ਵਿਘਨ ਵਿਨਾਸ਼ਨ ਸੋਏ। ਗੱਜ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ, ਮੈਂ ਮਹਾਂਪੁਰਸ਼ਾਂ ਦੀ ਕਿੰਨੀ ਮਹਿਮਾ ਗਾਵਾਂ, ਬਹੁਤ ਹੀ ਘੱਟ ਹੈ। ਮੇਰੇ ਸਤਿਕਾਰਯੋਗ ਗੁਰ ਭਾਈ ਅਮਰੀਕ ਸਿੰਘ ਜੀ ਜੋ Emmpee ਵਾਲੇ ਸੀ, ਤੇ ਜਿਨ੍ਹਾਂ ਨੂੰ ਬਾਬਾ ਸੰਤੋਖ ਸਿੰਘ ਔਰ ਭਾਈ ਤਰਲੋਕ ਸਿੰਘ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਨਾਲ ਮੈਨੂੰ ਵੀ ਚੱਕਿਆ ਗਿਆ ਸੀ। ਬਾਬਾ ਸੰਤੋਖ ਸਿੰਘ ਜੀ ਨੂੰ ਪਤਾ ਸ਼ਾਇਦ, ਤੇ ਜਿਹਨੂੰ ਆ ਰਾੜਾ ਸਾਹਿਬ ਦੇ ਛੋਟੇ ਸੁਲੱਖਣ ਕਹਿੰਦੇ ਸੀ, ਅੱਜ ਉਹ ਸ੍ਰੀਮਾਨ ਜੀ ਨੇ, ਮਹਾਂਪੁਰਸ਼ਾਂ ਨੇ। ਮੇਰਾ ਨਗਰ ਸੁਹਾਣਾ ਹੈ, ਮੇਰੇ ਗਲ 'ਚ ਕੈਂਸਰ ਸੀ, ਤੇ ਬਾਬਾ ਬਲਜਿੰਦਰ ਸਿੰਘ ਜੀ ਉਹ ਲੰਬਿਆਂ kirtan ਕਰਨ ਜਾਇਆ ਕਰਦੇ ਸਨ। ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਨੇ ਕਿਹਾ, ਭਾਈ ਕਾਕਾ ਤੂੰ kirtan ਕਰਿਆ ਕਰ। ਮੈਂ ਕਿਹਾ ਮਹਾਰਾਜ ਜੀ ਮੇਰੇ ਤਾਂ ਕੈਂਸਰ ਹੈ, ਮੈਂ ਬੋਲ ਨਹੀਂ ਸਕਦਾ, ਮੇਰਾ ਬਹੁਤ ਬੜਾ ਗਲ ਹੁੰਦਾ ਸੀ। ਮਹਾਰਾਜ ਜੀਆਂ ਨੇ ਆਪਣੀ ਜੇਬ ਕੋਲੋਂ ਭਾਈ ਬਿੱਲੂ ਨੂੰ ਕਹਿਣ ਲੱਗੇ ਤੇ ਕਹਿ ਭਾਈ ਆ ਤੇਰੇ ਕੋਲ ਬੇਰ ਸੀ ਜਿਹੜੇ ਬਾਬਾ ਹਰਨੇਕ ਸਿੰਘ ਨੇ ਦਿੱਤੇ ਸੀ, ਇਹਨਾਂ ਨੂੰ ਦੇ ਦੇ। ਮੈਂ ਕਿਹਾ ਮਹਾਰਾਜ ਰੋਟੀ ਤਾਂ ਜਾਂਦੀ ਨਹੀਂ, ਮੈਂ ਬੇਰ ਕਿੱਥੇ ਖਾ ਲਾਂਗਾ? ਮਹਾਰਾਜ ਕਹਿੰਦੇ ਖਾ ਲੈ। ਜਦੋਂ ਮੈਂ ਖਾਇਆ, ਸਾਧ ਸੰਗਤ, ਮਹਾਂਪੁਰਸ਼ਾਂ ਦੀ ਇੱਕ dharna ਮੈਂ ਪੜ੍ਹ ਕੇ ਸਮਾਪਤੀ ਕਰਾਂ। ਇਹੋ ਜਿਹੇ ਮਹਾਂਪੁਰਖ ਸਾਧ ਸੰਗਤ ਜਿਨ੍ਹਾਂ ਦਾ ਨਾਮ ਲੈਣ ਤੋਂ ਰਸਨਾ ਪਵਿੱਤਰ ਹੁੰਦੀ ਹੈ, ਨਗਰ ਕਿਉਂ ਨਾ ਪਵਿੱਤਰ ਹੋਵੇ। ਆਓ ਸਾਧ ਸੰਗਤ ਜੀ ਸਾਥ ਦਿਓ। ਜਿਹੜੀ ਵਸਤੂ ਨੂੰ ਲੈਣ ਵੀ ਤੂੰ ਆਇਆ, ਮਿਲਦੀ ਐ ਸਾਧੂਆਂ ਤੋਂ। ਵਸਤੂ ਨੂੰ ਲੈਣ ਵੀ ਤੂੰ ਆਇਆ, ਮਿਲਦੀ ਐ ਸਾਧੂਆਂ ਤੋਂ। ਜਿਹੜੀ ਵਸਤੂ ਨੂੰ ਲੈਣ ਵੀ ਤੂੰ ਆਇਆ, ਲੈਣ ਵੀ ਤੂੰ ਆਇਆ, ਮਿਲਦੀ ਐ ਸਾਧੂਆਂ ਤੋਂ। ਵਸਤੂ ਨੂੰ ਲੈਣ ਵੀ ਤੂੰ ਆਇਆ, ਮਿਲਦੀ ਐ ਸਾਧੂਆਂ ਤੋਂ।
ਜਿਸ ਬੱਕਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਤਜ ਮਾਨ ਲਿਓ ਮਲ ਮੋਲ, RAM ਨਾਮ ਹਿਰਦੇ ਮੈਂ ਤੋਲ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ, ਧੰਨ ਬਾਬਾ ਸੰਤੋਖ ਸਿੰਘ ਜੀ, ਆ ਨਗਰ ਧੰਨ, ਸਾਰੇ ਸੰਤ ਮਹਾਂਪੁਰਸ਼ ਸੰਗਤਾਂ ਧੰਨ ਨੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਦਾਸ ਜੋ ਮਹਾਂਪੁਰਸ਼ਾਂ ਦਾ ਸਥਾਨ ਨਗਰ ਸਿਉਣੇ ਤੇ ਸਿਆਣਾ, ਸਿਉਣੇ 'ਚ ਤਾਂ ਬਾਬਾ ਵਿਸਾਖਾ ਸਿੰਘ ਦੇ ਵੀ ਦਰਸ਼ਨ ਹੋਏ ਸਨ ਤੇ ਸਿਆਣਾ 'ਚ ਮਹਾਂਪੁਰਸ਼ਾਂ ਨੇ ਉਦਾਸੀਨ ਜੋ ਸਥਾਨ ਹੈ ਪ੍ਰਗਟ ਕੀਤਾ ਸੀ। ਬਾਬਾ ਬਲਵੰਤ ਸਿੰਘ ਕਹਿੰਦੇ ਸੀ ਵੀ ਨਿਹੰਗ ਹੁੰਦੇ ਸੀ ਵੀ ਉੱਥੇ ਸੰਭਾਲਣਾ, ਉਹ ਨਗਰ ਦੀ ਸੇਵਾ ਬਾਬਾ ਅਮਰਜੀਤ ਸਿੰਘ ਦੀ ਕਿਰਪਾ ਨਾਲ ਕਰਾ ਰਹੇ ਆ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹ ਸਨ BABA GURNAM SINGH JI Balachaur. ਦੇਖੋ ਕਿੰਨੇ ਸੁਚੱਜੇ ਢੰਗ ਦੇ ਨਾਲ ਸਮੇਂ ਦੇ ਅੰਦਰ ਰਹਿ ਕੇ ਸਮਾਪਤ ਕੀਤੀ ਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ।